ਪਹਿਲਾ ਕੰਮ ਬਾਈ ਗੁਰਦੁਆਰਾ ਸਾਹਿਬ ਜਾਇਆ ਕਰੋ, ਪਾਠ ਕਰਿਆ ਕਰੋ, ਉਸ ਤੋਂ ਬਾਅਦ ਆਪਣਾ ਦਿਨ ਸ਼ੁਰੂ ਕਰਿਆ ਕਰੋ। ਦੇਖਿਓ ਕਿੰਨਾ ਵਧੀਆ ਦਿਨ ਲੰਘਦਾ। ਚੱਲ ਜੀ ਸਾਰਿਆਂ ਨੂੰ ਤੁਹਾਡਾ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਡੇ ਟੂ ਆ ਆਪਣਾ ਅੱਜ, ਤੇ ਅੱਜ ਆਪਾਂ ਚੱਲੇ ਆ ਆਪਣੇ ਪਿੰਡ ਦੀ ਲੰਗਰ ਦੀ ਸੇਵਾ ਕਰਨ। ਫਿਰ ਦੇਖਦੇ ਆ, ਸ਼ੋਪ ਤੇ ਅੱਜ ਜਾਇਆ ਨਹੀਂ ਜਾਣਾ, ਬਾਕੀ ਤੁਹਾਨੂੰ ਨਾਲ ਨਾਲ ਦਿਖਾਉਂਦੇ ਆ ਵੀ ਕੀ ਸਿਸਟਮ ਹੀ। ਸਾਰਿਆਂ ਤੋਂ ਪਹਿਲਾਂ ਜਾਈਏ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ, ਉਸ ਤੋਂ ਬਾਅਦ ਮਿਲਦੇ ਆ। ਕਰੋ ਹੈਲੋ। ਆ ਦੇਖੋ ਇਹਨਾਂ ਦਾ ਪਿਆਰ, ਬਾਹਲਾ ਜੀ ਲੱਗਦਾ ਬਾਈ ਇਹਨਾਂ ਨਾਲ ਰਿਹਾ ਕਰੋ। ਆ ਜਾ ਆ ਜਾ ਆ ਜਾ। ਹੂੰ ਕੱਪੜੇ ਲੈ ਦੇਣੇ ਇਹਨਾਂ ਨੇ ਮੇਰੇ। ਚਲੋ ਬਾਈ, ਕੰਮ ਕਾਰ ਵੀ ਜ਼ਰੂਰੀ ਨੇ ਹਨਾ, ਪਰ ਲੰਗਰ ਵੀ ਆ ਤੁਹਾਨੂੰ ਪਤਾ ਸਾਲ ਬਾਅਦ ਹੀ ਆਉਣਾ ਹੁੰਦਾ, ਸੇਵਾ ਕਰਨੀ ਵੀ ਜ਼ਰੂਰੀ ਹੈ। ਅਤੇ ਮੈਂ ਕਿਹਾ ਉੱਧਰ ਵੀ ਥੋੜ੍ਹਾ ਜਿਹਾ ਬਲੋਗ ਵਲੂਗ ਤਿਆਰ ਕਰੀਏ, ਕਿਉਂਕਿ ਯਾਦਾਂ ਹੀ ਰਹਿ ਜਾਂਦੀਆਂ ਬਾਈ ਬਾਅਦ 'ਚ, ਅਗਲੇ ਸਾਲ ਕਿਆ ਪਤਾ ਕਿਹਨੇ ਕਿੱਥੇ ਹੋਣਾ ਹੈ ਨਾ। ਤੋਂ ਸੋ ਤਾਂ ਕਰਕੇ ਨਜ਼ਾਰੇ ਲਓ, ਸੇਵਾ ਸੁਵਾ ਕਰੋ। ਦੇਖ ਲਓ ਨਾਲ ਹੀ ਆ ਗਿਆ ਪਿੱਛੇ ਪਿੱਛੇ। ਅਤੇ ਆ ਬਾਈ ਆਪਣਾ ਉਗਾਣੀ ਸਾਹਿਬ ਗੁਰਦੁਆਰਾ ਸਾਹਿਬ ਹੈ, ਅਤੇ ਦੀਵਾਨ ਹਾਲ ਅਤੇ ਲੰਗਰ ਹਾਲ ਨਵੇਂ ਤਿਆਰ ਹੋ ਰਹੇ ਨੇ, ਵਾਹਿਗੁਰੂ ਮਿਹਰ ਕਰੇ। ਭੇਜ ਤੇ ਆਪਾਂ ਤਾਏ ਜੀ ਦੇ ਨਾਲ ਵਾਪਸ, ਨਹੀਂ ਵੱਡਿਆਂ ਕੁੱਤਿਆਂ ਨੇ ਇਹਨਾਂ ਨੂੰ ਮਾਰ ਛੱਡਣਾ ਹੀ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ, ਵਾਹਿਗੁਰੂ ਮਿਹਰ ਕਰੇ। ਪਹਿਲਾ ਕੰਮ ਬਾਈ ਗੁਰਦੁਆਰਾ ਸਾਹਿਬ ਜਾਇਆ ਕਰੋ, ਪਾਠ ਕਰਿਆ ਕਰੋ, ਉਸ ਤੋਂ ਬਾਅਦ ਆਪਣਾ ਦਿਨ ਸ਼ੁਰੂ ਕਰਿਆ ਕਰੋ। ਦੇਖਿਓ ਕਿੰਨਾ ਵਧੀਆ ਦਿਨ ਲੰਘਦਾ। ਵਾਹਿਗੁਰੂ। ਕਿ ਆਪਣੇ ਪਿੰਡ ਦੇ ਵਿੱਚ ਬਾਈ ਪੂਰਾ ਦਿਲ ਲੱਗਦਾ, ਅਤੇ ਬਾਹਰ ਬੂਹਰ ਚਲੇ ਜਾਂਦੇ ਅਤੇ ਆਹ ਚੀਜ਼ਾਂ ਬਾਹਲੀਆਂ ਮਿਸ ਕਰਨੀਆਂ ਸੀਗੀਆਂ ਆਪਾਂ। ਦੇਖੋ ਟਰੈਕਟਰਾਂ ਦੀਆਂ ਬੜਕਾਂ, ਅਤੇ ਉਹ ਦੇਖੋ ਚੌਂਕ ਆਪਣੇ ਪਿੰਡ ਦਾ ਖੰਡਾ ਚੌਂਕ, ਜੋ ਕਿ ਬਹੁਤ ਮਸ਼ਹੂਰ ਹੈ, ਕਾਹਦੇ ਲਈ ਉਹ ਤੁਹਾਨੂੰ ਦੱਸ ਨਹੀਂ ਸਕਦੇ। ਅਤੇ ਗੁਰਦੁਆਰਾ ਸਾਹਿਬ ਆਇਆ, ਇਹਨੇ ਤਾਂ ਛਾਲ ਮਾਰਤੀ ਬਾਈ ਜਿਗਰਾ ਕਰਕੇ, ਉਹਦੇ ਤੋਂ ਵੱਜੀ ਨਹੀਂ ਵਿਚਾਰੇ ਤੋਂ, ਮਾਰੂਗੀ ਨਾ, ਉਹ ਡਰਦੀ ਆ ਵਿਚਾਰੀ। ਇਹਨੇ ਤਾਂ ਮਾਰਤੀ ਛਾਲ ਵਿਚਾਰੇ ਨੇ, ਡਰਦੀ ਆ। ਪਰ ਟੋਚਨ ਟੂਚਨ ਵਾਲਾ ਪੰਗਾ ਵੀ ਲਿਆ ਤਾਂ ਉਹਦੀ ਵੀ ਵੀਡੀਓ ਤੁਹਾਨੂੰ ਨਾਲ ਹੀ ਦਿਖਾਉਂਗੇ ਆਪਾਂ ਛੇਤੀ ਹੀ, ਉਹਦਾ ਵੀ ਪੂਰਾ ਵਲੋਗ ਬਣਾ ਕੇ ਦਿਖਾਵਾਂਗੇ। ਅਤੇ ਹੈਗਾ ਆਪਣਾ ਦੋ ਹਜ਼ਾਰ ਦੋ ਮਾਡਲ ਪੁਰਾਣਾ ਖੁੰਡ, ਤੇ ਇਹਨੇ ਪਿੱਠ ਨਹੀਂ ਲੱਗਣ ਦੇਈ ਆਪਣੀ। ਹਾਂ ਮੈਨੂੰ ਖਾ ਲਓ ਹੁਣ। ਔਰ ਗਾਇਸ ਕਿਵੇਂ ਹੋ? ਗਿਆਰਾਂ ਵੱਜ ਗਏ ਯਾਰ, ਭੈਣ ਦੇ ਨੇ ਪਤਾ ਕੋਈ ਨਹੀਂ ਜੇ ਲੱਗਿਆ ਸਾਨੂੰ ਵੀ ਕਿੰਨਾ ਟਾਈਮ ਹੋ ਗਿਆ। ਯਾਰ ਰੋਂਗ ਸਾਈਡ ਨੂੰ ਥੋੜਾ ਜਿਹਾ ਬਚਾ ਕੇ ਆਏ ਕਰੋ। ਤੇ ਆ ਆ ਗਿਆ ਆਪਣਾ ਮੁਲਤਾਨੀ ਢਾਬਾ, ਇਹਦੇ ਬਿਲਕੁਲ ਕੋਲ ਆਪਣਾ ਲੰਗਰ ਹੁੰਦਾ ਹਰ ਸਾਲ।
ਆ ਢਾਬੇ ਦੇ ਬਿਲਕੁਲ ਸਾਹਮਣੇ ਉਹ ਆ ਗਿਆ ਨੇ ਪਿੰਡ ਦਾ ਲੰਗਰ ਹੀ। ਰੌਂਗ ਸਾਈਡ ਜਾ ਰਿਹਾ ਮੈਂ, ਰਿਸਕ ਲੈ ਕੇ ਵਲੌਗ ਬਣਾ ਰਿਹਾ। ਉੱਪਰ ਨਾ ਚੜਾ ਦੀ ਬਾਈ ਓਏ। ਤੇ ਆਹ ਪਹੁੰਚ ਗਏ ਜੀ ਆਪਾਂ ਆਪਣੇ ਪਿੰਡ ਦੇ ਲੰਗਰ ਤੇ। ਉਗਾਣੀ ਸਾਹਿਬ ਦਾ ਲੰਗਰ ਹੈ ਜੀ। ਫਤਿਹ ਢਾਬੇ ਦੇ ਬਿਲਕੁਲ ਸਾਹਮਣੇ ਹੀ ਆਣੇ ਪਿੰਡ ਦਾ ਲੰਗਰ।
ਮੈਂ ਵਾਲੇ ਵੀਰ ਨੂੰ ਵੀ ਬੇਨਤੀ ਹੈ ਕਿ ਮੈਕ ਰੱਖ ਕੇ ਮਾੜਾ ਜਿਹਾ ਉੱਪਰ ਸਮਾਨ ਪਹੁੰਚਾਇਆ ਜਾਵੇ। ਵੀਰ ਪਿਛਲੇ ਚਾਰ ਦਿਨਾਂ ਤੋਂ ਠੀਕ ਨੇ, ਸੋ ਸੇਵਾ ਦਾ ਤੁਸੀਂ ਵੀ ਥੋੜਾ ਜਿਹਾ।
ਚਾਰ ਸੌ ਚਾਲੀ ਆ ਦੇਖੋ ਜੀ, ਬੋਣੀ ਹੋ ਗਈ ਆਪਣੀ ਤੇ ਆਪਾਂ ਸ਼ੋਪ ਤੇ ਅੱਜ ਨਹੀਂ ਗਏ। ਤੇ ਹਨਾ ਰਵਿੰਦਰੀ ਬਾਈ, ਆਪਾਂ ਨੂੰ ਜ਼ਿਆਦਾ ਲੋੜ ਨਹੀਂ ਪਈ ਕਰਨੀ ਨੂੰ ਜ਼ਿਆਦਾ ਦੂਰ ਜਾਣ ਦੀ ਨਾ ਆਉਣ ਵਾਲੇ ਟਾਈਮ ਦੇ ਵਿੱਚ ਲੋੜ ਨਹੀਂ ਹੈਗੀ ਬਾਈ।
ਹਾਂਜੀ ਵੀਰੇ।
ਆ ਨਾ ਫੈਕਟਰੀ ਵਾਲਿਆਂ ਨੇ ਰੋਡ ਦੇ ਲਾਗ-ਲਾਗ ਜ਼ਮੀਨਾਂ ਖਰੀਦ ਲਈਆਂ ਤੇ ਇਹਨਾਂ ਨੇ ਬਹੁਤ ਹੀ ਜਲਦ ਇਹਨਾਂ ਨੇ ਉਰੇ ਫੈਕਟਰੀਆਂ ਬਣਾ ਲੈਣੀਆਂ ਤੇ ਡੱਬਾ ਚੱਕ ਕੇ ਆਪਾਂ ਨੇ ਉਰੀ ਆਏ ਕਰਨਾ ਬਸ ਨੇੜੇ ਹੀ।
ਹਾਂ ਜੀ ਹਾਂ।
ਜ਼ਿਆਦਾ ਦੂਰ ਜਾਣ ਦੀ ਆਪਾਂ ਨੂੰ ਲੋੜ ਨਹੀਂ ਹੈਗੀ, ਕੋਈ ਚੱਕਰ ਨਹੀਂ ਹੈਗਾ। ਤੂੰ ਕਿਆ ਦੇਖਦਾ ਪਿੱਛੇ ਨੂੰ, ਆਪੇ ਕੱਢ ਲੂਗਾ ਸਾਲਾ। ਉਹ ਦੇਖੀ ਆਪਣਾ ਵਾਲੇ। ਦੋ ਢਾਈ ਵੱਜ ਗਏ ਤੇ ਆਪਾਂ ਚੱਲੇ ਹੁਣ ਲੰਗਰ ਪਾ ਨੂੰ। ਕੀ ਬਾਈ ਪਤਾ ਨਹੀਂ ਕੀ ਚੱਕਰ ਹੀ, ਬਲੌਗ ਬਣਾਉਣੇ ਦਾ ਸਵਾਦ ਹੀ ਆ ਨਹੀਂ ਰਿਹਾ ਅੰਦਰੋਂ ਨਾ, ਜਿਵੇਂ ਇੱਕ ਐਨਰਜੀ ਜੀ ਨਹੀਂ ਆਉਂਦੀ ਹੁੰਦੀ ਭਰ ਕੇ ਜੇ, ਉਹ ਨਹੀਂ ਆ ਰਹੀ, ਪਤਾ ਨਹੀਂ ਕਿਆ ਚੱਕਰ ਆ। ਇਸ ਕਰਕੇ ਇੱਕ ਦੋ ਬਲੌਗ ਤੁਹਾਨੂੰ ਅਸੀਂ ਠੰਡਾ ਜਿਹਾ ਦੇਖਣਾ ਪੈਣਾ, ਉਹਦੇ ਬਾਅਦ ਆਪਾਂ ਪੂਰੀ ਚੜ੍ਹਾਈ ਕਰਾ ਦੇਣੀ, ਇੱਕਦਮ ਓਕੇ ਕਰਾ ਦੇਣਾ ਕੰਮ।
ਐਨਰਜੀ ਜੀ ਕੱਲ ਨੂੰ ਆਊਗੀ ਫੁੱਲ।
ਆ ਗਿਆ ਜੀ ਉਗਾਣੀ ਸਾਹਿਬ ਦਾ ਲੰਗਰ ਫਤਿਹ ਢਾਬੇ ਦੇ ਬਿਲਕੁਲ ਸਾਹਮਣੇ।
ਉੱਧਰਲੀ ਸਾਈਡ ਲੱਗ ਗਿਆ।
ਸਤਵਾਦ।